ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਬ੍ਰਹਮਾਨੰਦ ਗਿਰੀ ਜੀ, ਜਿਨ੍ਹਾਂ ਨੂੰ ਅਕਸਰ gaggi pandit ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ। ਅਕਸਰ ਸਨਾਤਨ ਦੀ ਤੇ ਗਰੀਬ ਗੁਰਬਿਆਂ ਦੀ ਆਵਾਜ਼ ਚੱਕਦੇ ਰਹਿੰਦੇ ਨੇ। ਪੰਡਿਤ ਜੀ, ਰਾਮ ਰਾਮ ਜੀ।
ਜੈ ਮਾਈ, ਜੈ ਮਹਾਕਾਲ ਜੀ।
ਪੰਡਿਤ ਜੀ, ਠੀਕ ਠਾਕ ਹੋ?
ਬਹੁਤ ਵਧੀਆ, ਕਿਰਪਾ ਮਹਾਮਾਈ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਚੜ੍ਹਦੀ ਕਲਾ।
ਹੂੰ ਕਿਵੇਂ ਦੇਖਦੇ ਹੋ ਹੁਸ਼ਿਆਰਪੁਰ ਦੇ ਮੁੱਦੇ ਨੂੰ? ਪਹਿਲਾਂ ਤੁਸੀਂ ਅਕਸਰ ਪੂਰੇ ਪੰਜਾਬ 'ਚ ਫੈਲਿਆ।
ਬਹੁਤ ਮੰਦਭਾਗਾ, ਬਹੁਤ ਹੀ ਮਾੜਾ ਘਟਨਾਕ੍ਰਮ ਹੋਇਆ।
ਹੂੰ ਹੂੰ
ਜਿੰਨੀ ਨਿੰਦਿਆ ਕੀਤੀ ਜਾਏ ਉਨੀ ਥੋੜ੍ਹੀ ਹੈ।
ਹੂੰ
ਪਰਸਨਲ ਤੌਰ ਤੇ ਇੱਕ ਸੰਨਿਆਸੀ ਹੋਣ ਦੇ ਨਾਤੇ, ਇੱਕ ਸਨਾਤਨੀ ਪੰਜਾਬੀ ਹੋਣ ਦੇ ਨਾਤੇ ਇਸ ਗੱਲ ਦੀ ਦਿਲੋਂ ਮੰਗ ਕਰਦਾ ਵੀ ਉਹਨਾਂ ਬੰਦਿਆਂ ਨੂੰ ਬਹੁਤ ਸ਼ੋਰਟ ਟਾਈਮ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ, ਜਾਂ ਯੋਗੀ ਜੀ ਦੀ ਤਰਜ਼ ਤੇ ਚੱਲਦਿਆਂ ਹੋਇਆਂ ਜਾਂ ਪੁਰਾਣੇ ਹੋਰ ਜਿਹੜੀ ਪੰਜਾਬ ਸਰਕਾਰ ਜਿਹੜੇ ਕੇਸਾਂ ਦੇ ਚੱਲ ਰਹੀ ਸੀ ਜਿੱਥੇ ਇਨਕਾਊਂਟਰ ਕੀਤੇ ਆ, ਇਹਨਾਂ ਦਾ ਵੀ ਇਨਕਾਊਂਟਰ ਕਰਨਾ ਜਿਹੜਾ ਉਹ ਵਾਜਬ ਸੀ ਤੇ ਪੰਜਾਬੀ ਲੋਕਾਂ ਨੂੰ ਕਿਤੇ ਨਾ ਕਿਤੇ ਉਸ ਬੱਚੇ ਨੂੰ ਸਹੀ ਸ਼ਰਧਾਂਜਲੀ ਤੇ ਇਨਸਾਫ ਸੀ ਜੇ ਇਹਨਾਂ ਦਾ ਇਨਕਾਊਂਟਰ ਕੀਤਾ ਜਾਂਦਾ।
ਜੀ ਹੂੰ ਜੀ ਹੂੰ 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 ਮੇਰਾ ਸਵਾਲ ਲੈ ਲਓ, ਇਸ ਟਾਈਮ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਭਜਾਓ, ਪੰਜਾਬ ਪੰਜਾਬੀਆਂ ਦਾ, ਰੇਹੜੀਆਂ ਤੋਂ ਚੱਕ ਕੇ ਟ੍ਰੇਨਾਂ ਚੜ੍ਹਾਓ, ਇਹ ਮਸਲੇ ਦਾ ਹੱਲ ਹੈ?
ਹੂੰ ਦੇਖੋ, ਇੱਕ ਗੱਲ ਤਾਂ ਹੈਗੀ ਹੈ ਸ਼ੁਕਲਾ ਸਾਹਿਬ ਵੀ ਜਿਹੜਾ ਪ੍ਰਵਾਸੀ ਸ਼ਬਦ ਹੈ ਇਹਦੀਆਂ ਪਰਿਭਾਸ਼ਾ ਬਹੁਤ ਦਿੱਤੀਆਂ ਜਾ ਸਕਦੀਆਂ।
ਹੂੰ ਜੀ ਹੂੰ
ਪ੍ਰਵਾਸੀ ਦੇਸ਼ ਦੇ ਵਿੱਚ ਕੋਈ ਪ੍ਰਵਾਸੀ ਨਹੀਂ ਹੁੰਦਾ।
ਹੂੰ
ਪ੍ਰਵਾਸ ਦੋ ਤਰ੍ਹਾਂ ਦਾ ਹੈ, ਜਾਂ ਤਾਂ ਮੌਸਮੀ ਪ੍ਰਵਾਸ ਹੈ ਜਾਂ ਰੁਜ਼ਗਾਰ ਦਾ ਪ੍ਰਵਾਸ ਹੈ।
ਹੂੰ
ਰੁਜ਼ਗਾਰੀ ਤੌਰ 'ਤੇ ਜਿਹੜਾ ਪ੍ਰਵਾਸ ਹੈ, ਜੇ ਭਾਰਤੀ ਕੋਈ ਬੰਦਾ ਭਾਰਤ ਦੇ ਹੋਰ ਸਟੇਟ ਦੇ ਵਿੱਚ ਕੰਮ ਕਰਨ ਜਾਂਦਾ, ਉਹਨੂੰ ਪ੍ਰਵਾਸੀ ਨਹੀਂ ਗਿਣਿਆ ਜਾ ਸਕਦਾ ਕਿਉਂਕਿ ਭਾਰਤੀ ਹੈ।
ਹੂੰ ਉਹ ਭਾਰਤੀ ਹੈ, ਹੂੰ
ਅੱਜ ਦੀ ਡੇਟ ਦੇ ਵਿੱਚ I T ਦਾ ਜ਼ਮਾਨਾ ਹੈ ਅਤੇ I T ਕੰਪਨੀਆਂ ਪੂਰੇ ਭਾਰਤ 'ਚ ਕੰਮ ਕਰ ਰਹੀਆਂ।
ਜੀ ਹੂੰ
ਸਾਡੇ ਪੰਜਾਬੀ ਜਿਹੜੇ ਬੱਚੇ ਵੈਲ ਕੁਆਲੀਫਾਈਡ ਨੇ, ਮਾਸਟਰ ਡਿਗਰੀਆਂ ਜਿਨ੍ਹਾਂ ਕੋਲ, ਉਹ ਬੱਚੇ ਮੈਕਸੀਮਮ ਤੌਰ 'ਤੇ ਗੁੜਗਾਉਂ 'ਚ, ਦਿੱਲੀ 'ਚ, ਕਲਕੱਤਾ 'ਚ, ਜਿਹੜੀਆਂ ਵਿਕਸਿਤ ਸਿਟੀ ਨੇ ਵੱਡੀਆਂ, ਉੱਥੇ ਕੰਮ ਕਰ ਰਹੇ ਆ।
ਹੂੰ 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 ਤੁਹਾਨੂੰ ਲੱਗਦਾ ਪੰਜਾਬੀ ਇਹੋ ਜਿਹੀ ਘਿਨਾਉਣੀ ਹਰਕਤ ਕਰ ਸਕਦੇ ਨੇ?
ਨਹੀਂ ਨਹੀਂ, ਗੱਲ ਦੇਖੋ ਹਰਕਤ ਦੀ ਨਹੀਂ, ਹਰਕਤ ਤਾਂ ਕ੍ਰਿਮੀਨਲ ਕਰਦਾ।
ਮਾਨਸਿਕਤਾ ਦਾ ਪੰਜਾਬੀਆਂ ਦੀ ਤੇ ਪੂਰੇ ਪ੍ਰਵਾਸੀਆਂ ਦੀ ਪਰ
ਤੁਸੀਂ ਇਹ ਗੱਲ ਚਲੋ, ਮੈਂ ਸ਼ੁਕਲਾ ਜੀ ਮੈਂ ਤੁਹਾਡੀ ਗੱਲ ਮੰਨਦਾ, ਸੁਣੋ ਮੈਨੂੰ ਦੱਸਿਓ ਵੀ ਤੁਹਾਨੂੰ ਲੱਗਦਾ ਵੀ ਪੂਰੀ ਯੂਪੀ ਇਹ ਗੱਲ ਕਰ ਸਕਦੀ ਹੈ?
ਹੂੰ ਨਹੀਂ, ਬਿਲਕੁਲ ਨਹੀਂ।
ਉੱਥੇ ਸ਼੍ਰੀ ਰਾਮ ਜੀ ਦਾ ਜਨਮ ਹੋਇਆ, ਉੱਥੇ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਇਹਦਾ ਮਤਲਬ ਉਹਨਾਂ ਦੀ ਨਿਆਇਕਤਾ ਖਤਮ ਹੋ ਗਈ, ਉਹਨਾਂ ਨੂੰ ਮੰਨਣ ਵਾਲੇ ਖਤਮ ਹੋ ਗਏ?
ਹੂੰ ਹੂੰ
ਐਸੀ ਗੱਲ ਨਹੀਂ ਹੈ।
ਹੂੰ
ਇਹ ਸਨਾਤਨ ਹੈ, ਸਨਾਤਨ ਬਾਰਾਂ ਸਾਲ ਤੱਕ ਬੱਚੇ ਨੂੰ ਭਗਵਾਨ ਦਾ ਰੂਪ ਮੰਨਦਾ।
ਹੂੰ
ਜਦ ਤੱਕ ਦੁੱਧ ਦੇ ਦੰਦ ਨਹੀਂ ਟੁੱਟਦੇ, ਉਹਨਾਂ ਟਾਈਮ ਵਾਸਤੇ ਹਰ ਬੱਚਾ ਜਿਹੜਾ ਭਗਵਾਨ ਕ੍ਰਿਸ਼ਨ, ਭਗਵਾਨ ਰਾਮ ਦਾ ਰੂਪ ਹੈ।
ਹੂੰ ਹੂੰ
ਐਸੀ ਗੱਲ ਨਹੀਂ, ਕਿਸੇ ਬੰਦੇ ਨੂੰ ਸਟੇਟ ਦੇ ਹਿਸਾਬ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ, ਕਿਸੇ ਬੰਦੇ ਨੂੰ ਕਿਸੇ ਜਾਤ, ਕੌਮ ਤੇ ਧਰਮ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ ਕ੍ਰਿਮੀਨਲ, ਕਿਉਂਕਿ ਜਿਹੜਾ ਕ੍ਰਿਮੀਨਲ ਹੈ ਉਹਦਾ ਬੇਸ ਨਹੀਂ, ਬ੍ਰੇਨ ਹੈ।
ਹੂੰ ਆਪਾਂ ਇਸ ਮਸਲੇ ਤੇ ਆਉਂਦੇ ਹਾਂ, ਬ੍ਰੇਨ ਤੇ ਆ ਜਾਓ ਤੁਸੀਂ।
ਤੇ ਇਸ ਕਰਕੇ ਜਿਹੜੇ ਲੋਕਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਇੱਕੋ ਇੱਕ ਸਿਸਟਮ ਹੈ, ਸਜ਼ਾ ਤੇ ਕਾਰਾਗਾਰ, ਉਹ ਨਿਸ਼ਚਿਤ ਤੌਰ ਤੇ ਸਖਤੀ ਨਾਲ ਹੋਣਾ ਚਾਹੀਦਾ।
ਹੂੰ ਹੂੰ
ਜੇ ਮੈਂ ਤੁਹਾਡੀ ਗੱਲ ਤੇ ਸ਼ੁਕਲਾ ਜੀ ਤੁਹਾਡਾ ਧਿਆਨ ਲੈ ਕੇ ਜਾਂਦਾ, ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਮੀਆਂ ਪਿੰਡ ਦੇ ਵਿੱਚ ਹੋਇਆ, ਉਹ ਵੀ ਚਾਰ ਸਾਲ ਦਾ ਬੱਚਾ ਤੇ ਤਿੰਨ ਪੰਜਾਬੀ ਨੌਜਵਾਨ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਦੱਸੋ ਸਾਰੇ ਪੰਜਾਬ ਨੂੰ ਕੱਢ ਦਈਏ ਪੰਜਾਬ ਚੋਂ?
ਹੂੰ
ਇਸ ਕਰਕੇ ਮੇਰੇ ਵੀਰ ਜਿਹੜਾ ਸਿਸਟਮ ਹੈ ਉਹਨੂੰ ਬਿਲਕੁਲ ਦੋਨੇ ਹੱਥਾਂ ਨਾਲ ਬਰਾਬਰ ਰੱਖ ਕੇ ਤੱਕੜੀ ਨੂੰ ਤੋਲਣਾ ਪੈਣਾ।
ਹੂੰ
ਕ੍ਰਾਈਮ ਨੂੰ ਕੱਢਣਾ ਹੈ, ਕ੍ਰਿਮੀਨਲ ਨੂੰ ਕੱਢਣਾ ਹੈ, ਨਾ ਕਿ ਇਨਸਾਨ ਨੂੰ ਕੱਢਣਾ ਕਿਸੇ ਨੂੰ।
ਤੁਹਾਡੀ ਨਿਗਾਹ ਦੇ ਵਿੱਚ ਇਹ ਹੱਲ ਕਿਵੇਂ ਹੈ?
ਇਹਦਾ ਇੱਕੋ ਹੀ ਹੱਲ ਹੈ ਵੀ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਮਜ਼ਦੂਰ ਜਾਂ ਕੋਈ ਵੀ ਬੰਦਾ ਆਉਂਦਾ ਹੈ, ਪੰਜਾਬ ਦੇ ਵਿੱਚ ਦੋ ਢਾਈ ਲੱਖ ਰੋਹਿੰਗੀਆ ਮੁਸਲਮਾਨ ਬੈਠੇ ਆ ਜਗ੍ਹਾ ਜਗ੍ਹਾ ਤੇ ਝੋਪੜੀਆਂ ਲਾ ਕੇ, ਉਹਨਾਂ ਤੋਂ ਵੱਡਾ ਕ੍ਰਿਮੀਨਲ ਕੌਣ ਹੈ?
ਹੂੰ ਹੂੰ ਜੀ ਹੂੰ
ਤੁਸੀਂ ਦੱਸੋ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਪਟਿਆਲਾ ਹੈ, ਰਾਜਪੁਰਾ ਹੈ, ਹੋਰ ਜਿਹੜੀਆਂ ਬਹੁਤ ਥਾਵਾਂ ਨੇ ਜਿੱਥੇ,
ਤੁਸੀਂ ਹੁਣੇ ਆਪਣੇ ਲਫ਼ਜ਼ਾਂ 'ਚ ਕਿਹਾ ਵੀ ਕੋਈ ਧਰਮ ਦੇਖ ਕੇ ਤਾਂ ਕੋਈ ਹੋ ਨਹੀਂ ਸਕਦਾ ਕ੍ਰਿਮੀਨਲ।
ਮੈਂ ਦੱਸਦਾ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ ਇਹ ਲੋਕ ਨੇ ਇਹ ਸਾਡੇ ਨਹੀਂ, ਇਹਨਾਂ ਇਹ ਅਸਲੀ ਪ੍ਰਵਾਸ ਹੈ।
ਹੂੰ ਹੂੰ ਇਹ ਬੰਗ
ਬੰਗਲਾਦੇਸ਼ ਤੋਂ ਪ੍ਰਵਾਸ ਕਰਕੇ ਭਾਰਤ ਆਉਣਾ, ਇਹ ਕੰਟਰੀ ਚੇਂਜ ਕਰਕੇ ਜਾਣੀ, ਇਹਨੂੰ ਪ੍ਰਵਾਸ ਕਿਹਾ ਜਾਂਦਾ।
ਹੂੰ ਤੁਹਾਡੀ ਆਵਾਜ਼ ਪੂਰੇ ਭਾਰਤ 'ਚ ਗੂੰਜਦੀ ਹੈ, ਸਰਕਾਰ ਕਿਆ ਕਰਦੀ ਹੈ, ਕਿਵੇਂ ਐਂਟਰ ਹੋ ਗਏ ਅੰਦਰ?
ਇਹ ਪ੍ਰਵਾਸ ਹੈ ਬਿਲਕੁਲ। ਦੇਖੋ ਮੇਰੀ ਗੱਲ ਸੁਣੋ, ਸਰਕਾਰਾਂ ਪਤਾ ਨਹੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ।
ਹੂੰ
ਮੇਰੇ ਨਾਲ ਚੱਲੋ, ਮੈਂ ਹਜ਼ਾਰਾਂ ਦੀ ਗਿਣਤੀ 'ਚ ਤੁਹਾਨੂੰ ਪਟਿਆਲੇ ਦੇ ਦਿੰਦਾ।
ਹੂੰ
ਤੁਸੀਂ ਇੱਕ ਆਪਣੇ ਸ਼ਹਿਰ 'ਚ ਜਾਓ, ਜਿਹੜੇ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਤੁਹਾਡੇ ਘਰ ਕੂੜਾ ਚੱਕਣ ਵਾਲਾ ਸਵੇਰੇ ਰੇਹੜੀ ਲੈ ਕੇ ਆਉਂਦਾ, ਉਹਨੂੰ ਪੁੱਛੋ ਕਿੱਥੋਂ ਦਾ, ਨਾ ਉਹ ਨੇਪਾਲ ਦਾ, ਨਾ ਯੂਪੀ ਦਾ, ਨਾ ਬਿਹਾਰ ਦਾ,
ਹੂੰ ਹੂੰ ਜੀ ਉਹਨਾਂ ਕੋਲ ਪ- ਪੰਜਾਬ ਦੇ ਆਧਾਰ ਕਾਰਡ ਹੈ।
ਪੰਜਾਬ ਦੇ ਆਧਾਰ ਕਾਰਡ ਨੇ। ਉਹਨਾਂ ਦਾ ਪਿਛੋਕੜ ਪੁੱਛੋ ਕਿੱਥੋਂ ਦਾ, ਤੁਹਾਨੂੰ ਨਾਲ ਦੀ ਨਾਲ ਦੱਸੇਗਾ ਢਾਕਾ ਦਾ, ਨਾਲ ਦੀ ਨਾਲ ਦੱਸੇਗਾ ਤੁਹਾਨੂੰ ਮੈਂ ਬੰਗਾਲ ਦਾ, ਵੀ ਬੰਗਲਾਦੇਸ਼ ਦਾ, ਉਹ ਉੱਥੋਂ ਦੇ ਨੇ ਲੋਕ।
ਹੂੰ ਹੂੰ ਹੂੰ
ਉਹਨਾਂ ਨੂੰ ਇੱਥੇ ਰਹਿ ਕੇ ਜਿੰਨਾ ਕ੍ਰਾਈਮ, ਜਿੰਨਾ ਦੇਖੋ ਅੱਜ ਲੋਕਾਂ ਨੇ ਕੀ ਬਣਾ ਲਿਆ ਮਾਨਸਿਕ ਤੌਰ ਤੇ ਵੀ ਹਰੇਕ ਬੰਦੇ ਨੂੰ ਐਵੇਂ ਲੱਗਦਾ ਜਿਹੜਾ ਹਿੰਦੀ ਬੋਲਣ ਵਾਲਾ ਹੈ ਉਹ ਪ੍ਰਵਾਸੀ ਹੈ।
ਹੂੰ ਹੂੰ
ਯਾਰ ਭਾਰਤ ਸਰਕਾਰ ਤਾਂ ਹਿੰਦੀ ਨੂੰ ਮਾਤਰ ਭਾਸ਼ਾ ਦੱਸੀ ਜਾਂਦੀ ਹੈ, ਹਾਲਾਂਕਿ ਮੈਂ ਨਹੀਂ ਮੰਨਦਾ, ਮੈਂ ਸਨਾਤਨੀ ਹਾਂ, ਮੈਂ ਮਾਤਰ ਭਾਸ਼ਾ ਆਪਣੀ ਜਿਹੜੀ ਸੰਸਕ੍ਰਿਤ ਆ ਉਹਨੂੰ ਮੰਨਦਾ ਹਿੰਦੂਆਂ ਦੀ ਨੂੰ, ਠੀਕ ਹੈ।
ਜੀ ਹੂੰ ਹੂੰ ਪੰਜਾਬ 'ਚ ਪੰਜਾਬੀ ਹੈ।
ਜਿੱਥੇ ਮੈਂ ਰਹਿਣਾ, ਜਿੱਥੇ ਮੈਂ ਰਹਿਣਾ, ਜਿਹੜੀ ਮੇਰੀ ਮਾਂ ਦੀ ਭਾਸ਼ਾ ਹੈ, ਜਿਹੜੀ ਮੇਰੀ ਜਨਮ ਭੂਮੀ ਦੀ ਭਾਸ਼ਾ, ਉਹ ਪੰਜਾਬੀ ਹੈ।
ਹੂੰ ਹੂੰ
ਇਸ ਕਰਕੇ ਮੇਰੇ ਵਾਸਤੇ ਸਭ ਤੋਂ ਪਹਿਲੀ ਜਿਹੜੀ ਭਾਸ਼ਾ ਮਸਟ ਹੈ, ਮੇਰਾ ਪਿਆਰ ਆ ਪੰਜਾਬੀ ਨਾਲ ਹੈ।
ਪੰਜਾਬੀ ਨਾਲ।
ਪਰ ਜੇ ਮੈਂ ਰਾਸ਼ਟਰ ਦੀ ਭਾਸ਼ਾ ਦੀ ਵੀ ਗੱਲ ਕਰਾਂ ਤਾਂ ਇਹ ਮੈਨੂੰ ਨਹੀਂ ਪਤਾ ਕਿੱਥੋਂ ਆਈ ਹੈ, ਕਿੱਥੇ ਕਿਹਨੇ ਲਿਆਂਦੀ ਹੈ ਹਿੰਦੀ, ਪਰ ਅੱਜ ਇਹ ਹਿੰਦੀ ਨੂੰ ਦੇਖ ਕੇ ਹਰੇਕ ਬੰਦੇ ਨੂੰ ਇਹ ਲੱਗਦਾ ਵੀ ਇਹ ਪ੍ਰਵਾਸੀ ਭਾਸ਼ਾ, ਐਸਾ ਕੁਛ ਨਹੀਂ।
ਹੂੰ ਹੂੰ
ਇਹ ਗੱਲ ਇਹ ਆ, ਬੰਦਾ ਕੋਈ ਮਾੜਾ ਨਹੀਂ, ਬੰਦੇ ਦੇ ਕਰਮ ਤੇ ਕੰਮ ਮਾੜੇ ਆ, ਉਹਨਾਂ ਨੂੰ ਖਤਮ ਕਰਨਾ ਚਾਹੀਦਾ।
ਹੂੰ
ਪੰਜਾਬ ਸਰਕਾਰ ਨੂੰ ਸਖਤੀ ਨਾਲ ਸਟੈਂਡ ਲੈਣਾ ਚਾਹੀਦਾ। ਜਿਹੜੇ ਲੋਕ ਕ੍ਰਾਈਮ ਕਰਦੇ ਆ ਇਹਨਾਂ ਨੂੰ ਉੱਥੇ ਜੇਲ੍ਹ 'ਚ ਪਾ ਕੇ ਰੋਟੀਆਂ ਖਵਾਉਣ ਦੇ ਬਜਾਏ ਪਰਮਾਤਮਾ ਦੇ ਲੇਖੇ ਲਾ ਕੇ ਉਹਦੀ ਸ਼ਰਨ 'ਚ ਭੇਜ ਦੇਣਾ ਚਾਹੀਦਾ ਐਨਕਾਊਂਟਰ ਕਰਕੇ, ਤਾਂ ਜੋ ਅੱਗੇ ਤੋਂ ਜ਼ੁਲਮ ਕਰਨ ਲੱਗਾ ਬੰਦਾ ਸੌ ਵਾਰ ਸੋਚੇ ਵੀ ਕਿਸੇ ਬੱਚੇ ਨਾਲ, ਕਿਸੇ ਦੀ ਧੀ ਭੈਣ ਨਾਲ, ਕਿਸੇ ਜਵਾਕ ਨਾਲ ਜਿਹੜਾ ਅਜਿਹੀ ਹਰਕਤ ਕਰੇਗਾ ਉਹਦਾ ਜਿਹੜਾ ਅੰਜਾਮ ਹੈ ਉਹ ਇਸ ਤਰ੍ਹਾਂ ਦਾ ਹੋਏਗਾ।
ਹੂੰ ਜੀ
ਪੰਜਾਬ ਸਰਕਾਰ ਨੂੰ ਇੱਕ ਮਾਡਲ ਪੇਸ਼ ਕਰਨਾ ਚਾਹੀਦਾ ਇਸ ਕੇਸ ਦੇ ਵਿੱਚ, ਜਿੱਥੇ ਵੀ ਕਿਸੇ ਬੱਚੇ ਨਾਲ, ਛੋਟੇ ਨਾਲ ਗਲਤ ਹਰਕਤ ਹੁੰਦੀ ਹੈ, ਸੈਕਸੁਅਲ ਹਰਾਸਮੈਂਟ ਹੁੰਦੀ ਹੈ, ਛੇੜਛਾੜ ਹੁੰਦੀ ਹੈ, ਉਹਦੇ ਤੇ ਕਾਨੂੰਨ ਦਾ ਸਮਾਂ ਖਰਾਬ ਨਾ ਕਰਦੇ ਹੋਏ ਉਹਨੂੰ ਜਿਹੜੀ ਸਜ਼ਾ ਮੌਕੇ 'ਤੇ ਦੇਣੀ ਚਾਹੀਦੀ ਹੈ।
ਹੂੰ ਜੀ ਹੂੰ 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 ਪੰਡਿਤ ਜੀ, ਪੰਜਾਬ ਸਰਵਾਈਵ ਕਰ ਸਕਦਾ ਲੇਬਰ ਤੋਂ ਬਿਨਾਂ?
ਮੈਂ ਤਾਂ ਪਹਿਲਾਂ ਵੀ ਦੇਖੋ ਪਹਿਲੇ ਚੈਨਲਾਂ 'ਤੇ ਗੱਲ ਕਰ ਰਿਹਾ ਸੀ, ਮੈਂ ਬੜੇ ਸਪਸ਼ਟ ਤੌਰ 'ਤੇ ਇੱਕ ਗੱਲ ਦੱਸੀ ਹੈ ਵੀ ਸਾਡਾ ਹੁਣ ਇੱਕ ਮਸ਼ੀਨਰੀ ਦਾ ਅੰਗ ਬਣ ਚੁੱਕੇ ਆ ਜਿਹੜੇ ਯੂਪੀ ਤੋਂ ਬਿਹਾਰ ਦੇ ਲੋਕ ਆ।
ਹੂੰ ਸਿੰਪਲ ਕਹੋ, ਪੰਜਾਬੀ ਕੰਮ ਕਰਨਾ ਛੱਡ ਚੁੱਕੇ ਆ।
ਨਹੀਂ ਮਹਾਰਾਜ ਜੀ, ਦੇਖੋ ਅਸੀਂ ਕੰਮ ਕਰਦੇ ਹਾਂ, ਪਰ ਗੱਲ ਇਹ ਆ ਅੱਜ ਸਾਡੇ ਜਿਹੜੇ ਪਰਿਵਾਰ ਆ ਬਹੁਤ ਛੋਟੇ ਹੋ ਚੁੱਕੇ ਆ। ਇਹ ਗੱਲ ਨਹੀਂ ਕਹਿ ਜਾ ਸਕਦੀ, ਇਹ ਤੁਸੀਂ ਸਾਡੇ ਤੇ ਦੋਸ਼ ਮੜਨ ਦੀ ਕੋਸ਼ਿਸ਼ ਕਰ ਰਹੇ ਹੋ ਪੰਜਾਬੀ।
ਹੂੰ ਦੋਸ਼ ਨਹੀਂ, ਤੁਸੀਂ ਪਿੰਡਾਂ 'ਚ ਇੱਥੇ ਚੈੱਕ ਕਰ ਸਕਦੇ ਹੋ ਸਾਰੇ
ਨਾ ਨਾ ਨਾ, ਸੁਣੋ ਮੇਰੀ ਗੱਲ ਸ਼ੁਕਲਾ ਸਾਹਿਬ, ਇਹਨੂੰ ਉਹ ਮਹਾਰਾਜ ਜੀ ਲੱਗੇ ਕਿਉਂ ਲੱਗੇ?
ਪੰਡਿਤ ਜੀ ਲੋਕ ਘਰਾਂ ਨੂੰ ਜਿੰਦੇ ਲੱਗ ਗਏ।
ਹਕੀਕਤ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂ ਲੱਗੇ?
ਹੂੰ
ਅੱਜ ਪਰਿਵਾਰ ਆ ਜਿਹੜਾ ਸਾਡਾ ਛੋਟਾ ਹੋ ਗਿਆ, ਅਸੀਂ ਚਾਚਾ ਤਾਈ ਤੇ ਭੂਆ ਦਾ ਕਤਲ ਕਰਤਾ, ਜਿਹਦੇ ਘਰ ਪਹਿਲਾਂ ਬੇਟਾ ਹੋ ਗਿਆ, ਉਹਨੇ ਨਾ ਭੂਆ ਪੈਦਾ ਹੋਣ ਦਿੱਤੀ, ਨਾ ਚਾਚਾ ਪੈਦਾ ਹੋਣ ਦਿੱਤਾ, ਇੱਕ ਇੱਕ ਬੱਚਾ ਰਹਿ ਗਿਆ।
ਹੂੰ। ਇੱਕ ਇੱਕ ਬੱਚਾ ਰਹਿ ਗਿਆ।
ਹੁਣ ਇੱਕ ਬੱਚੇ ਨੂੰ ਅਗਲਾ ਪੜ੍ਹਨ ਲਈ, ਲਿਖਣ ਲਈ, ਰੁਜ਼ਗਾਰ ਲਈ ਆਊਟ ਆਫ ਕੰਟਰੀ ਭੇਜ ਦਿੰਦਾ, ਪ੍ਰਵਾਸ ਕਰਾ ਦਿੰਦਾ।
ਜੀ। ਹੂੰ।
ਹੁਣ ਇਹ ਹੈ ਪ੍ਰਵਾਸ, ਠੀਕ ਹੈ।
ਹੂੰ। ਜੀ। ਹੂੰ।
ਉਹ ਜਦੋਂ ਪ੍ਰਵਾਸੀ ਬਣ ਕੇ ਦੂਸਰੇ ਦੇਸ਼ 'ਚ ਜਾ ਕੇ ਸ਼ਰਨ ਲੈ ਲੈਂਦਾ, ਘਰ ਖਾਲੀ ਹੈ, ਉਹ ਨੌਕਰ ਦੇ ਸਹਾਰੇ ਛੱਡ ਜਾਂਦਾ। ਨੌਕਰ ਕਿਹਦੇ? ਸਾਡੀ ਅੱਜ ਮਾਨਸਿਕਤਾ ਵੀ ਭਈਏ ਤੋਂ ਜਦੋਂ ਮਰਜ਼ੀ ਖਾਲੀ ਕਰਾ ਲਾਂਗੇ, ਜੇ ਪਿੰਡ ਦੇ ਕਿਸੇ ਬੰਦੇ ਨੇ ਦਿੱਤਾ ਖਾਲੀ ਨਹੀਂ ਹੋਣਾ।
ਇਹ 'ਚ ਕਸੂਰ ਤਾਂ ਪੰਜਾਬੀਆਂ ਦਾ ਹੈ।
ਸੁਣੋ ਤਾਂ ਸਹੀ, ਮੈਂ ਤੋਂ ਉੱਥੇ ਹੀ ਲੈ ਕੇ ਆ ਰਿਹਾ।
ਹੂੰ।
ਅੱਜ ਜਦੋਂ ਅਸੀਂ ਘਟਦੇ ਜਾ ਰਹੇ ਹਾਂ, ਇਸ ਕਰਕੇ ਜਿਹੜਾ ਕੰਮ ਕਰਨ ਵਾਲਾ ਪੰਜਾਬੀ ਨਹੀਂ ਭੱਜਦਾ ਕੰਮ ਤੋਂ। ਮੈਂ ਵੀ ਖੇਤੀ ਕਰਦਾ, ਹਰ ਇੱਕ ਪੰਜਾਬੀ ਕੰਮ ਕਰਨ ਦਾ ਇੱਛੁਕ ਹੈ ਔਰ ਕਰਦਾ, ਜਿਹੜੇ ਦੀ ਡਿਊਟੀ ਲੱਗ ਗਈ, ਜਿੱਥੇ ਜ਼ਿੰਮੇਵਾਰੀ ਜਿੰਨੀ ਜੋਗੀ ਲੱਗ ਗਈ, ਉਹਨੂੰ ਨਾਲ ਇੱਕ ਸਹਾਇਕ ਚਾਹੀਦਾ ਹੁੰਦਾ।
ਹੂੰ। ਜੀ। ਹੂੰ। ਹੂੰ।
ਪਹਿਲਾਂ ਵੀ ਚਾਹੀਦਾ ਸੀ, ਅੱਜ ਵੀ ਚਾਹੀਦਾ, ਬਾਅਦ 'ਚ ਵੀ ਚਾਹੀਦਾ ਦੁਨੀਆ ਤੇ।
ਹੂੰ।
ਤੇ ਜਿਹੜਾ ਸਹਾਇਕ ਦੇ ਤੌਰ ਤੇ ਅਸੀਂ ਮਜ਼ਦੂਰ ਰੱਖ ਲੈਂਦੇ ਹਾਂ, ਉਹ ਬਿਹਾਰੀ ਰੱਖ ਲਈਏ ਚਾਹੇ ਯੂਪੀ ਵਾਲਾ ਰੱਖ ਲਈਏ, ਇਹ ਜਿਹੜੇ ਸਾਡੇ ਪੰਜਾਬੀ ਬੰਦੇ ਆ ਉਹਨਾਂ ਨਾਲ ਇੱਕ ਤਾਂ ਕੰਮ ਜ਼ਿਆਦਾ ਕਰਦੇ, ਇੱਕ ਲੇਬਰ ਸਸਤੀ ਪੈਂਦੀ ਹੈ, ਤੇ ਲੇਬਰ ਸਸਤੀ ਪੈਂਦੀ ਹੈ।
ਹੂੰ।
ਦੂਸਰੀ ਗੱਲ ਇਹ ਆ ਵੀ ਸਾਡੇ ਮੂੰਹ 'ਚੋਂ ਜਿਹੜਾ ਮਰਜ਼ੀ ਸ਼ਬਦ ਨਿਕਲ ਜੇ, ਉੱਚਾ ਨੀਵਾਂ ਬੋਲੀਏ, ਗਾਲੀ ਗਲੋਚ ਵੀ ਕਰ ਦਈਏ, ਇਹ ਬਰਦਾਸ਼ਤ ਕਰ ਲੈਂਦੇ ਆ, ਠੀਕ ਹੈ।
ਹੂੰ।
ਜਿਹੜਾ ਅਸੀਂ ਪੰਜਾਬੀ ਭਰਾ ਰੱਖਦੇ ਆ, ਜਿਹਨੂੰ ਵੀ ਰੱਖ ਲਿਆ, ਜੇ ਕਿਤੇ ਤੁਸੀਂ ਗਾਲੀ ਗਲੋਚ ਹੋ ਗਿਆ, ਮਾੜਾ ਮੋਟਾ ਉੱਚਾ ਨੀਵਾਂ ਬੋਲ ਪਏ, ਅਗਲਾ ਸਵੇਰੇ ਆਂਦਾ ਨਹੀਂ, ਮੁੜ ਕੇ ਪੰਚਾਇਤਾਂ ਕਰਕੇ ਪਿੱਛੇ ਪਿੱਛੇ ਫਿਰੀ ਜੋ ਪੈਸੇ ਨਹੀਂ ਮਿਲਦੇ, ਉੱਥੇ ਜ਼ਿਮੀਂਦਾਰ ਮਾਰਿਆ ਜਾਂਦਾ।
ਜੀ।
ਇਸ ਗੱਲ ਕਰਕੇ ਭਈਆਂ ਨੂੰ ਤਾਂ ਤਵੱਜੋ ਦਿੱਤੀ ਜਾਂਦੀ ਹੈ। ਪਰ ਇੱਕ ਕੰਮ ਜ਼ਰੂਰ ਹੈ, ਇਹਨਾਂ ਨੂੰ ਰੱਖੋ, ਉਹਨਾਂ ਦੀ ਜਿਹੜੀ ਜਗ੍ਹਾ ਬਣਦੀ ਹੈ ਉੱਥੇ ਤੱਕ ਰੱਖੋ, ਮੋਟਰਾਂ ਤੱਕ ਰੱਖੋ, ਡੰਗਰਾਂ ਵਾਲੇ ਘਰਾਂ ਤੱਕ ਰੱਖੋ। ਉਹਨਾਂ ਨੂੰ ਰਿਸ਼ਤੇਦਾਰ ਬਣਾ ਕੇ ਘਰਾਂ ਤੱਕ ਲਿਆ ਕੇ ਚਾਬੀਆਂ ਟਰੈਕਟਰਾਂ ਦੀਆਂ, ਮੋਟਰਸਾਈਕਲਾਂ ਦੀਆਂ ਤੇ ਜਿਹੜੀ ਜਾਣ ਪਛਾਣ ਹੈ ਪਿੰਡ ਦੇ ਆਮ ਲੋਕਾਂ ਨਾਲ ਵਰਤਨ ਵਰਤਾ, ਉੱਥੇ ਨਾ ਵਰਤਾਓ।
ਬਿਲਕੁਲ ਪੰਡਿਤ ਜੀ, ਮੇਨ ਸਵਾਲ ਮੇਰਾ ਇਹ ਹੈ, ਤੁਸੀਂ ਸਨਾਤਨ ਦੀ ਆਵਾਜ਼ ਚੱਕਦੇ ਰਹਿੰਦੇ ਨੇ, ਪੰਜਾਬ ਦੇ ਵਿੱਚ ਹਿੰਦੂਆਂ ਨੂੰ ਖਤਰਾ ਤਾਂ ਨਹੀਂ ਕਿਤੇ? ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹੀਆਂ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ।
ਯਾਰ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸ਼ਬਦ ਹੈ ਪ੍ਰਚਲਿਤ, ਲੋਕ ਕਹਿੰਦੇ ਆ।
ਹੂੰ। ਬਿਲਕੁਲ ਬਿਲਕੁਲ।
ਮੈਂ ਮੰਨਦਾ ਵੀ ਜਿਹੜੇ ਪੰਜਾਬ ਹੈ ਇਹ ਮਾਵਾਂ ਦੀ ਧਰਤੀ ਹੈ।
ਹੂੰ।
ਜਿਹੜੀਆਂ ਦਸ ਅਕਾਲ ਪੁਰਖ ਦੀਆਂ ਜੋਤਾਂ ਨੇ ਜਨਮ ਲਿਆ, ਉਹਨਾਂ ਨੂੰ ਪੈਦਾ ਕਰਨ ਵਾਲੀਆਂ ਮਾਵਾਂ ਵੀ ਇੱਥੋਂ ਦੀਆਂ ਸੀ।
ਜੀ। ਹੂੰ।
ਸ਼੍ਰੀ ਰਾਮਚੰਦਰ ਮਹਾਰਾਜ ਨੂੰ ਪੈਦਾ ਕਰਨ ਵਾਲੀ ਜਿਹਨੂੰ ਸਨਾਤਨ ਦੇ ਰਹਿਬਰ ਨੇ ਜਿਹੜੇ, ਮਾਂ ਪਟਿਆਲੇ ਦੀ ਘੜਾਮ ਤੋਂ ਸੀ, ਠੀਕ ਹੈ।
ਹੂੰ। ਜੀ।
ਮਾਂ ਯਸ਼ੋਦਾ ਦਾ ਬੜਾ ਨੇੜੇ ਦਾ ਸੰਬੰਧ ਹੈ, ਕੁੰਤੀ ਦਾ ਬੜਾ ਨੇੜੇ ਦਾ ਸੰਬੰਧ ਹੈ ਪੰਜਾਬ ਨਾਲ, ਠੀਕ ਹੈ।
ਪੰਜਾਬ ਨਾਲ।
ਇਸ ਗੱਲ ਕਰਕੇ ਜਿਹੜੀਆਂ ਮਾਵਾਂ ਦੀ ਧਰਤੀ ਹੈ, ਦਸ ਰਹਿਬਰਾਂ ਨੇ ਇੱਥੇ ਜਨਮ ਲਿਆ। ਸਨਾਤਨ ਨੂੰ, ਹਿੰਦੂ ਨੂੰ ਖਤਰਾ ਪੰਜਾਬ ਦੀ ਧਰਤੀ ਤੇ, ਇਹ ਗੱਲ ਸੋਚਣੀ ਵੀ ਠੀਕ ਨਹੀਂ, ਕਿਉਂਕਿ ਜੇ ਪੰਜਾਬ ਦੀ ਧਰਤੀ ਤੇ ਹਿੰਦੂ ਨੂੰ ਖਤਰਾ ਹੁੰਦਾ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਸ਼ਹਾਦਤ ਦੇਣ ਲਈ, ਸ਼ੀਸ਼ ਦੇਣ ਲਈ ਨਾ ਜਾਂਦੇ।
ਹੂੰ। ਹੂੰ। ਹੂੰ।
ਅੱਜ ਉਹ ਦਿਨ ਆ ਰਹੇ ਆ ਜਦੋਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਸ਼ਹੀਦੀ ਦਿਹਾੜਾ ਆਉਣਾ ਹੈ, ਤਾਂ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਰਾਮਨਾਥ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਬੈਠੇ ਰਹਿੰਦੇ। ਉਹ ਤੁਹਾਡੇ ਸਨਾਤਨੀਆਂ ਲਈ, ਮੇਰੇ ਪੂਰਵਜਾਂ ਲਈ, ਸਾਡੇ ਤਿਲਕ ਤੇ ਜੰਜੂ ਵਾਸਤੇ ਕੁਰਬਾਨੀ ਕਰਨ ਲਈ ਅਨੰਦਪੁਰ ਸਾਹਿਬ ਤੋਂ ਜਾਣ ਦੀ ਲੋੜ ਨਹੀਂ ਸੀ ਜੇ ਹਿੰਦੂਆਂ ਨੂੰ ਪੰਜਾਬ 'ਚ ਖਤਰਾ ਹੁੰਦਾ।
ਹੂੰ।
ਪੰਜਾਬ 'ਚ ਕੁਛ ਨਹੀਂ, ਐਸੇ ਸ਼ਰਾਰਤੀ ਅਨਸਰ ਨੇ, ਸ਼ਰਾਰਤੀ ਲੋਕ ਨੇ ਜਿਹੜੇ ਏਜੰਸੀਆਂ ਤੇ ਸਰਕਾਰਾਂ ਦੇ ਇਸ਼ਾਰੇ ਤੇ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹਨੂੰ ਧਰਮ ਨਾਲ ਜੋੜ ਕੇ ਪ੍ਰਕਾਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਪੰਜਾਬ 'ਚ। ਐਸਾ ਕੁਛ ਨਹੀਂ, ਕ੍ਰਿਮੀਨਲ ਸਿੱਖ ਵੀ ਹੋ ਸਕਦਾ, ਕ੍ਰਿਮੀਨਲ ਹਿੰਦੂ ਵੀ ਹੋ ਸਕਦਾ। ਜਿਹੜਿਆਂ ਨੇ ਫਰੀਦਕੋਟ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਕਿਹੜਾ ਹਿੰਦੂ ਨੇ?
ਹੂੰ
ਉਹ ਤਿੰਨੇ ਜਿਹੜੇ ਨੇ ਉਹ ਸਿੱਖ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ।
ਹੂੰ
ਉਹ ਜਿਹੜਾ ਬੱਚਾ ਹੈ ਉਹ ਵੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ। ਤੇ ਹੁਣ ਮੈਨੂੰ ਇਹ ਗੱਲ ਦੱਸੋ ਫਿਰ ਕਿਵੇਂ ਕੀ ਨਿਸ਼ਚਿਤ ਕੀਤਾ ਜਾਏ?
ਅਗਰ ਕਿਸੇ ਹਿੰਦੂ ਨੂੰ ਖਤਰਾ ਹੁੰਦਾ ਹੈ, gaggi pandit ਸਟੈਂਡ ਲੈਣਗੇ?
ਦੇਖੋ, ਕੋਈ ਵੀ ਸਨਾਤਨੀ ਇਹ ਗੱਲ ਮਹਿਸੂਸ ਕਰਦਾ ਹੈ ਵੀ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਰੁਜ਼ਗਾਰ ਨੂੰ ਖਤਰਾ ਹੈ ਪੰਜਾਬ 'ਚ, ਮੈਨੂੰ ਦੱਸੋ, ਮੇਰਾ ਜ਼ਿੰਦਗੀ ਦਾ ਸਵਾਸ ਸਵਾਸ ਤੁਹਾਡੇ ਲਈ ਹਾਜ਼ਰ ਹੈ। ਨੰਗੇ ਪੈਰੀ ਬਹਿ ਕੇ ਚੌਂਕੀਦਾਰਾ ਕਰੂੰਗਾ ਜੇ ਕੋਈ ਵੀ ਇੱਕ ਵੀ ਹਿੰਦੂ ਪਰਿਵਾਰ ਕਹੇ ਵੀ ਪੰਜਾਬ ਦੇ ਵਿੱਚ ਮੇਰੀ ਜਾਨ ਮਾਲ ਨੂੰ ਖਤਰਾ ਹੈ।
ਹੂੰ
ਐਸਾ ਕੁਛ ਨਹੀਂ, ਕੁਛ ਲੋਕ ਸਾਨੂੰ ਨਜਾਇਜ਼ ਤੌਰ ਤੇ ਇੱਥੇ ਰੰਗਤ 'ਚ ਰੰਗਣਾ ਚਾਹੁੰਦੇ ਆ। ਇਸ ਕਰਕੇ ਏਕਤਾ ਤੇ ਅਖੰਡਤਾ ਨੂੰ ਪੰਜਾਬ ਦੀ ਨੂੰ ਕਾਇਮ ਰੱਖੋ ਮੇਰੇ ਭਰਾ, ਇਸ ਗੁੰਮਰਾਹਕੁੰਨ ਪ੍ਰਚਾਰ ਤੋਂ ਦੂਰ ਰਹੋ। ਤੇ ਮੈਂ ਉਹਨਾਂ ਵੀ ਸਾਥੀਆਂ ਨੂੰ ਬੇਨਤੀ ਕਰੂੰਗਾ ਜਿਹੜੇ ਲੋਕ ਇਹ ਹੱਥ ਠੋਕੇ ਬਣ ਕੇ ਏਜੰਸੀਆਂ ਦੇ ਇਸ ਪ੍ਰਚਾਰ 'ਚ ਲੱਗੇ ਹੋਏ ਆ ਵੀ ਪ੍ਰਵਾਸੀ ਪ੍ਰਵਾਸੀ ਪ੍ਰਵਾਸੀ, ਪ੍ਰਵਾਸੀ ਦੀ ਜਿਹੜੀ ਪਰਿਭਾਸ਼ਾ ਹੈ ਮੇਰੇ ਭਰਾ, ਉਹਨੂੰ ਜ਼ਰੂਰ ਗੌਰ ਕਰ ਲੈਣਾ ਚਾਹੀਦਾ ਵੀ ਪ੍ਰਵਾਸੀ ਦੀ ਭਾਸ਼ਾ ਕੀ ਹੈ, ਪਰਿਭਾਸ਼ਾ ਕੀ ਹੈ। ਅੱਜ ਦੂਜੇ ਮੁਲਕਾਂ ਦੇ ਵਿੱਚ ਸਾਡੇ ਖਿਲਾਫ ਏਜੰਡਾ ਖੜਾ ਹੋ ਗਿਆ, ਚਾਹੇ ਉਹ ਇੰਗਲੈਂਡ ਹੋਏ, ਲੰਡਨ ਹੋਏ, ਯੂ ਐਸ ਏ ਹੋਏ, ਹੋਰ ਕੰਟਰੀਆਂ ਜਿਹੜੀਆਂ, ਉਹਨਾਂ ਦੇ ਵਿੱਚ ਅੱਜ ਕਾਲਿਆਂ ਦੇ ਖਿਲਾਫ, ਇੰਡੀਅਨ ਲੋਕਾਂ ਦੇ ਖਿਲਾਫ, ਠੀਕ ਹੈ, ਉਹ ਉੱਥੇ ਕਿਤੇ ਨਾ ਕਿਤੇ ਇੱਕ ਸੋਚ ਬਣਦੀ ਜਾ ਰਹੀ ਹੈ ਵੀ ਇਹਨਾਂ ਨੂੰ ਕੰਟਰੀ 'ਚੋਂ ਬਾਹਰ ਕਰੋ, ਇਹ ਸਾਡੇ ਰੁਜ਼ਗਾਰਾਂ ਦੇ ਉੱਤੇ ਡਾਕਾ ਮਾਰਦੇ ਆ। ਜੈ ਮੈਂ ਨਹੀਂ ਚਾਹੁੰਦਾ ਵੀ ਜਿਹੜਾ ਕੁਛ ਅਸੀਂ ਇੱਥੇ ਕਰ ਰਹੇ ਹਾਂ ਉਹ ਕੁਛ ਲੋਕ ਦੂਜੀਆਂ ਥਾਵਾਂ 'ਤੇ ਸਾਡੇ ਨਾਲ ਕਰਨ। ਅਸੀਂ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਹਾਂ, ਗੁਰੂ ਮਹਾਰਾਜ ਦੇ ਅਨੁਯਾਈ ਹਾਂ ਤੇ ਗੁਰੂ ਮਹਾਰਾਜ ਦੇ ਫਲਸਫੇ 'ਤੇ ਸਾਨੂੰ ਕੰਮ ਕਰਨਾ ਚਾਹੀਦਾ। ਦਸਮ ਪਿਤਾ ਨੇ ਤਾਂ ਦੁਸ਼ਮਣਾਂ ਦੇ ਭਜਾਏ ਹੋਏ, ਡਿਸਮਿਸ ਕੀਤੇ ਹੋਏ ਸੱਤ ਸੌ ਤੇਤੀ ਮੁਰੀਦ ਜਿਹੜੇ ਔਰੰਗਜ਼ੇਬ ਨੇ ਜਿਹੜੇ ਡਿਸਮਿਸ ਕੀਤੇ ਰੰਗੇ ਨੇ, ਮਹਾਰਾਜ ਨੇ ਉਹਨਾਂ ਨੂੰ ਨੌਕਰੀ ਦੇ ਕੇ ਭਗਾਨੀ ਦੇ ਯੁੱਧ ਦੇ ਵਿੱਚ ਉਹਨਾਂ ਨੂੰ ਲੜਨ ਦਾ ਮੌਕਾ ਦਿੱਤਾ। ਤੇ ਉਹ ਲੋਕਾਂ, ਇਹ ਸਾਡੀ ਤਾਂ ਉਹ ਧਰਤੀ ਹੈ ਜਿਹਨੂੰ ਸਟਾਰਟਿੰਗ ਤੋਂ ਪੰਜਾਬ ਨੇ ਹਮੇਸ਼ਾ ਰੁਜ਼ਗਾਰ ਮੁਹੱਈਆ ਕਰਾਇਆ। ਰੁਜ਼ਗਾਰ ਦੇ ਦੇਵ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇਸ ਧਰਤੀ 'ਤੇ ਰਹੇ ਆ, ਇਸ ਧਰਤੀ ਲਈ ਉਹਨਾਂ ਨੇ ਕੁਰਬਾਨੀ ਕੀਤੀ ਹੈ। ਇਸ ਕਰਕੇ ਅਸੀਂ ਪੰਜਾਬੀ ਹਾਂ, ਲੰਗਰ ਤੇ ਰੁਜ਼ਗਾਰ ਸਾਡਾ ਜਿਹੜਾ ਦੇਣਾ ਉਹ ਜਨਮ ਸਿੱਧ ਅਧਿਕਾਰ ਹੈ, ਪੂਰੀ ਦੁਨੀਆ ਨੂੰ ਦੇ ਸਕਦੇ ਹਾਂ। ਇਹ ਨਿੱਕੀਆਂ ਮੋਟੀਆਂ ਗੱਲਾਂ ਨਹੀਂ ਸਾਨੂੰ ਕਰਨੀਆਂ ਚਾਹੀਦੀਆਂ। ਜਿਹੜਾ ਜ਼ੁਲਮ ਹੈ ਤੇ ਕ੍ਰਾਈਮ ਹੈ ਉਹਦੇ ਖਿਲਾਫ ਖੜੇ ਹੋਣਾ ਚਾਹੀਦਾ, ਉਹ ਬੱਚੇ ਨੂੰ ਇਨਸਾਫ ਦਿਵਾਉਣਾ ਚਾਹੀਦਾ। ਕਿਸੇ ਦੇ ਬੱਚੇ ਨਾਲ ਵੀ ਅਜਿਹਾ ਕਰਮ ਹੁੰਦਾ ਜਾਂ ਉਹ ਹੁੰਦਾ, ਉਹ ਪੰਜਾਬੀਆਂ ਵਾਸਤੇ ਸ਼ਰਮ ਵਾਲੀ ਗੱਲ ਹੈ। ਤੇ ਸਾਰੇ ਪੰਜਾਬ ਨੂੰ ਇਕਜੁੱਟ ਹੋ ਕੇ ਉਹਦੇ ਇਨਸਾਫ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਪਾਂ ਨੂੰ ਕਿਸੇ ਦੇ ਉਜਾੜੇ ਦੀ ਗੱਲ ਕਰਨੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਜੀ।
ਜੈ ਮਾਈ, ਜੈ ਮਹਾਕਾਲ।
ਇਹ ਨੇ gaggi pandit ਜੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।